ਉੱਧਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਮੀਟਿੰਗ ਹਾਲ ਦੇ ਵਿੱਚ ਬਹੁਜਨ ਪਾਰਟੀ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਵੱਲੋਂ ਪਾਰਟੀ ਵਰਕਰਾਂ ਦੇ ਨਾਲ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਸੂਬਾ ਪ੍ਰਧਾਨ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਛੇ ਦਸੰਬਰ ਨੂੰ ਸੰਵਿਧਾਨ ਰਚੇਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਿਰਮਾਣ ਦਿਵਸ ਜਲੰਧਰ ਵਿਖੇ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧੀ ਉਹਨਾਂ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਤਾਂ ਉੱਥੇ ਉਹਨਾਂ ਨੇ ਕਿਹਾ ਕਿ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਵਰਕਰ ਜਾਂ ਆਗੂ ਨੇ, ਉਹ ਆਪਣੇ ਪੱਧਰ ਤੇ ਲੋਕਾਂ ਨੂੰ ਡਾਕ- ਡਾਕਟਰ ਸਾਹਿਬ ਦੀ ਜੀਵਨੀ ਬਾਰੇ ਜਾਣਕਾਰੀ ਦੇਣਗੇ। ਤਾਂ ਉੱਥੇ ਉਹਨਾਂ ਕਿਹਾ ਕਿ ਕਾਂਗਰਸ ਬੀਜੇਪੀ ਵੱਲੋਂ ਵੀ ਡਾਕਟਰ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਪਰ ਉਹ ਅੰਦੋਲਨ ਨੂੰ ਮਿਟਾਉਣ ਦੇ ਲਈ ਸ਼ਰਧਾ ਜਲਾ ਦਿੰਦੇ ਨੇ, ਪਰ ਬਸਪਾ ਅੰਦੋਲਨ ਨੂੰ ਚਲਾਉਣ ਦੇ ਲਈ ਸ਼ਰਧਾਂਜਲੀ ਭੇਟ ਕਰਦੀ ਹੈ।
ਤੋ ਅੱਜ ਅਸੀਂ ਇਸ ਇਤਿਹਾਸਕ ਧਰਤੀ ਤੇ ਪਹੁੰਚ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ ਔਰ ਅਸੀਂ ਇਸ ਇਤਿਹਾਸਕ ਧਰਤੀ ਤੋਂ ਹੀ ਜ਼ਿਲ੍ਹੇ ਦੀ ਮੀਟਿੰਗ ਅੱਜ ਇੱਥੇ ਜਿਹੜੀ ਰੱਖੀ ਆ, ਕਿਉਂਕਿ ਪੰਜ ਤਰੀਕ ਨੂੰ ਪਿਛਲੇ ਮਹੀਨੇ ਮੈਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਜ਼ਿੰਮੇਵਾਰੀ ਸੌਂਪੀ ਔਰ ਛੇ ਤਰੀਕ ਤੋਂ ਅਸੀਂ ਨਿਰੰਤਰ ਪੰਜਾਬ ਦੇ ਵਿੱਚ ਆਪਣੇ ਜਥੇਬੰਦਕ ਢਾਂਚੇ ਨੂੰ ਸਰਗਰਮ ਕਰਨੇ ਲਈ, ਐਕਟਿਵ ਕਰਨੇ ਲਈ, ਇਫੈਕਟਿਵ ਬਣਾਉਣ ਲਈ ਲੱਗੇ ਹੋਏ ਆ। ਅਸੀਂ ਛੇ ਤਰੀਕ ਨੂੰ ਡਾਕਟਰ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਆ ਰਿਹਾ। ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਾਨੂੰ ਛੱਡ ਕੇ ਚਲੇ ਗਏ ਸੀ ਸਰੀਰਕ ਤੌਰ ਤੇ। ਅਸੀਂ ਇਹ ਫੈਸਲਾ ਕੀਤਾ ਕਿ ਜਿਸ ਪਿੰਡ ਵਿੱਚ ਵੀ ਕਾਂਸ਼ੀ ਰਾਮ ਸਾਹਿਬ ਦਾ, ਭੈਣ ਮਾਇਆਵਤੀ ਦਾ ਸਿਪਾਹੀ ਯੋਧਾ, ਡਾਕਟਰ ਅੰਬੇਡਕਰ ਜੀ ਨੂੰ ਮੰਨਣੇ ਵਾਲਾ ਬੈਠਾ, ਉਹ ਆਪਣੇ ਪਿੰਡ ਵਿੱਚ, ਆਪਣੇ ਮਹੱਲੇ 'ਚ, irrespective of caste and religion, Bahujan Samaj Party doctor Ambedkar ਦਾ ਇਸ ਦੇਸ਼ ਲਈ ਜੋ ਕੰਟਰੀਬਿਊਸ਼ਨ ਉਹ ਸੰਗਤ ਦੇ ਸਾਹਮਣੇ ਰੱਖੂਗੀ ਔਰ ਸਾਰੇ ਵਰਗਾਂ ਨੂੰ ਸਾਡਾ ਸੱਦਾ ਕਿ ਉਹ ਛੇ ਤਰੀਕ ਦੇ ਬੀਐਸਪੀ ਦੇ ਸੱਦੇ ਦੇ ਵਿੱਚ ਉਹ ਸ਼ਾਮਲ ਹੋਣ, ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਔਰ ਬਹੁਜਨ ਸਮਾਜ ਪਾਰਟੀ, ਕਿਉਂਕਿ ਸ਼ਰਧਾਂਜਲੀ ਤਾਂ ਉਸ ਦਿਨ ਬੀਜੇਪੀ, ਕਾਂਗਰਸ, ਆਮ ਪਾਰਟੀ, ਸ਼ਾਇਦ ਅਕਾਲੀ ਵੀ ਭੇਂਟ ਕਰਨ, ਲੇਕਿਨ ਉਹ ਸ਼ਰਧਾਂਜਲੀ ਭੇਂਟ ਕਰਦੇ ਆ ਅੰਦੋਲਨ ਨੂੰ ਨਿਪਟਾਉਣ ਲਈ, ਅਸੀਂ ਅੰਦੋਲਨ ਬਣਾਉਣ ਲਈ ਭੇਂਟ ਕਰਨੀ ਆ। ਔਰ ਉਸੇ ਦਿਨ ਅਸੀਂ ਬਹੁਜਨ ਸਮਾਜ ਪਾਰਟੀ ਦਾ ਜਥੇਬੰਦਕ ਢਾਂਚਾ ਪਿੰਡ ਪੱਧਰ ਤੇ ਖੜਾ ਕਰਨਾ, ਮਹੱਲਾ ਪੱਧਰ ਤੇ ਖੜਾ ਕਰਨਾ, ਇਹ ਅਸੀਂ ਛੇ ਤਰੀਕ ਨੂੰ ਕਰ ਰਹੇ ਹਾਂ। ਔਰ ਅੱਠ ਤਰੀਕ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਡਾਕਟਰ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਸੂਬਾ ਪੱਧਰ ਤੇ ਮਨਾਇਆ ਜਾ ਰਿਹਾ ਔਰ ਉਸ ਦਿਨ ਅਸੀਂ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਰੱਖਿਆ ਕਿ ਪਬਲਿਕ ਸੈਕਟਰ ਦੀ ਐਜੂਕੇਸ਼ਨ ਨੂੰ ਇਸ ਦੇਸ਼ ਦੇ ਔਰ ਪ੍ਰਦੇਸ਼ ਦੇ ਅੱਜ ਤੱਕ ਦੇ ਹਾਕਮਾਂ ਨੇ ਇੰਟੈਂਸ਼ਨਲੀ ਕਿੱਦਾਂ ਡਿਸਟਰਾਏ ਕੀਤਾ, ਕਿਉਂਕਿ ਡਾਕਟਰ ਅੰਬੇਡਕਰ ਨੇ ਇੱਥੋਂ ਸ਼ੁਰੂ ਕੀਤੀ ਸੀ ਗੱਲ ਟੂ ਐਜੂਕੇਟ, ਗੁਰੂ ਨੇ ਵੀ ਇੱਥੇ ਗੱਲ ਸ਼ੁਰੂ ਕੀਤੀ ਸੀ ਕਿ ਪੜ੍ਹੀਏ। ਤੋ ਇਹਨਾਂ ਨੇ ਪਹਿਲੇ ਹੀ ਸਟੈਪ ਨੂੰ ਕਿੱਦਾਂ ਇੰਟੈਂਸ਼ਨਲੀ ਵੀਕ ਕੀਤਾ, ਡਿਸਟਰਾਏ ਕੀਤਾ। ਤੋ ਬਹੁਜਨ ਸਮਾਜ ਪਾਰਟੀ ਇਹਨਾਂ ਦਾ ਰੋਲ ਐਕਸਪੋਜ਼ ਵੀ ਕਰੇਗੀ ਔਰ ਬੀਐਸਪੀ ਦਾ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਤੇ ਕਿਆ ਵਿਜ਼ਨ ਹੈ, ਉਹ ਵੀ ਜਨਤਾ ਦੇ ਸਾਹਮਣੇ ਰੱਖੇਗੀ। ਅਸੀਂ ਸੂਬੇ ਦੇ ਸਾਰੇ ਬੁੱਧੀਜੀਵੀਆਂ ਨੂੰ ਸੱਦਾ ਦਿੱਤਾ ਕਿ ਉਹ ਅੱਠ ਤਰੀਕ ਨੂੰ ਦੇਸ਼ ਭਗਤ ਯਾਦਗਾਰ ਹਾਲ ਠੀਕ ਗਿਆਰਾਂ ਵਜੇ ਪਹੁੰਚਣ। ਉਸ ਤੋਂ ਬਾਅਦ ਫਿਰ ਅਸੀਂ ਪੰਜਾਬ ਦਾ ਦੌਰਾ ਮੁਕੰਮਲ ਕਰਕੇ ਫਿਰ ਜਥੇਬੰਦਕ ਢਾਂਚਾ ਜਿਹੜਾ ਉਹ ਜਿੱਥੇ ਜਿੱਥੇ ਜ਼ਰੂਰਤ ਹੋਊਗੀ, ਉਹਨੂੰ ਚੁਸਤ ਔਰ ਦਰੁਸਤ ਕਰਨੇ ਲਈ ਸਾਥੀਆਂ ਦੀ ਸਲਾਹ ਲੈ ਕੇ, ਆਪਸ ਵਿੱਚ ਹੀ ਡਿਸਕਸ਼ਨ ਕਰਕੇ, ਕੰਸੈਂਸਸ ਬਣਾ ਕੇ ਅਸੀਂ ਇੱਕ strong organisation and genuine leadership, strong leadership ਅਸੀਂ ਸਟੇਟ ਨੂੰ ਪ੍ਰੋਵਾਈਡ ਕਰਾਂਗੇ। ਅੱਜ ਅੱਜ ਜੋ ਪੰਜਾਬ ਦੀ ਬਰਬਾਦੀ ਆ, ਇਹ ਨੈਤਿਕ ਤੌਰ ਤੇ ਮਰ ਚੁੱਕੀ ਲੀਡਰਸ਼ਿਪ ਦੇ ਕਾਰਨ, ਚਾਹੇ ਉਹ ਕਾਂਗਰਸ ਹੋਏ, ਚਾਹੇ ਉਹ ਅਕਾਲੀ ਹੋਣ, ਬੀਜੇਪੀ ਹੋਏ ਜਾਂ ਆਮ ਪਾਰਟੀ ਹੋਏ। ਤੋ ਅਸੀਂ ਇਹਦੇ ਚੋਂ ਰਿਵਾਈਵ ਕਰਨਾ ਚਾਹੁੰਦੇ ਹਾਂ ਪੰਜਾਬ ਨੂੰ। ਇਸ ਕਰਕੇ ਪੰਜਾਬੀਆਂ ਨੂੰ ਸਾਡਾ ਸੱਦਾ ਹੈ ਕਿ ਆਓ ਆਪਾਂ ਇੱਕ ਸਾਂਝਾ ਸੰਘਰਸ਼, ਕਿਰਤੀ, ਕਾਮੇ, ਛੋਟਾ ਦੁਕਾਨਦਾਰ, ਵਪਾਰੀ, ਅਸੀਂ ਸਾਰੇ ਮਿਲ ਕੇ, ਬੁੱਧੀਜੀਵੀ ਸਭ ਮਿਲ ਕੇ ਅਸੀਂ ਸੁਸਾਇਟੀ ਦੇ ਹਰ ਸੈਕਸ਼ਨ ਨੂੰ ਅਸੀਂ ਇਹ ਅਸ਼ੋਰ ਕਰਨਾ ਚਾਹੁੰਦੇ ਆ ਕਿ ਬਈ ਤੁਸੀਂ ਤੁਹਾਡਾ ਇੰਟਰਸਟ, ਤੁਹਾਡਾ ਕਲਚਰ, ਤੁਹਾਡੀਆਂ ਨੀਡਸ ਨੂੰ ਪ੍ਰੋਟੈਕਟ ਕਰਨਾ ਇਹ ਬਹੁਜਨ ਸਮਾਜ ਪਾਰਟੀ ਤੁਹਾਨੂੰ ਵਿਸ਼ਵਾਸ ਦਿੰਦੀ ਹੈ। ਇਸ ਕਰਕੇ let us come with B S P, ਇੱਕ ਆਪਾਂ ਪੰਜਾਬ ਨੂੰ ਨਵਾਂ ਵਿਕਲਪ ਦਈਏ ਔਰ ਨਵੇਂ ਪੰਜਾਬ ਦੀ ਉਸਾਰੀ ਵਿੱਚ ਲੱਗੀਏ।